Welcome in my kitchen. ਮੈਂ ਆ ਗਈ ਹਾਂ ਫੇਰ ਹੁਸ਼ਿਆਰ ਹੋ ਕੇ। ਤੁਸੀਂ ਇਮੈਜਿਨ ਨਹੀਂ ਕਰਨਾ ਵੀ ਮੈਂ ਅੱਜ ਬਣਾਉਣਾ ਕੀ ਹੈ। ਮੈਂ ਨਾ ਇੱਥੋਂ ਮੈਂ ਸੋਚਿਆ ਕੁਛ ਬਣਾ ਕੇ ਲੈ ਜਾਂ, ਤੇ ਦੇਖਿਆ, ਫਰਿੱਜ ਖੋਲ੍ਹਿਆ ਤੇ ਸ਼ਲਗਮ ਪਏ ਹੋਏ। ਹੁਣ ਤੁਸੀਂ ਕਹੋ, ਵਿਆਹ 'ਚ ਸ਼ਲਗਮ ਕੌਣ ਖਵਾਉਂਦਾ ਹੈ? ਮੈਂ ਸ਼ਲਗਮਾਂ ਦੀ ਇੱਕ ਐਸੀ ਸਬਜ਼ੀ ਬਣਾਵਾਂਗੀ ਜਿਹਨੂੰ ਸਾਰੇ ਉਂਗਲੀਆਂ ਚੱਟ ਚੱਟ ਕੇ ਖਾਣਗੇ। ਠੀਕ ਹੈ, ਤੇ ਆਜੋ ਫਿਰ ਦਿਖਾਵਾਂ ਤੁਹਾਨੂੰ। ਇਹ ਸ਼ਲਗਮ ਮੈਂ ਨਾ ਉਬਾਲ ਲਏ ਨੇ, ਉਬਾਲ ਲਏ ਨੇ ਗੁੜ ਪਾ ਕੇ, ਠੀਕ ਹੈ। ਇਹਨਾਂ ਦਾ ਪਾਣੀ ਵਿੱਚੋਂ ਕੱਢ ਦਿੰਨੀ ਆਂ ਤੇ ਇਹਨਾਂ ਨੂੰ ਅਸੀਂ ਨਾ ਮੈਸ਼ ਕਰ ਲੈਣਾ ਆ। ਤੁਹਾਨੂੰ ਮੈਂ ਦਿਖਾਨੀ ਆਂ। ਫਿਲਹਾਲ ਅਸੀਂ ਇਹਦਾ ਤੜਕਾ ਜਿਹੜਾ ਹੈ ਉਹ ਬਣਾਨੇ ਆਂ। ਨਹੀਂ, ਭਬਕ ਭਬਕ ਹੁੰਦੀ ਹੈ। ਇਹ ਲਓ ਜੀ, ਇਹ ਲਓ, ਇਹ ਅਸੀਂ ਪਾਤੀ, ਇਹ ਕੜਾਹੀ ਲਈ ਤੇ ਤੜਕਾ ਬਣਾਨੇ ਆਂ। ਅੱਛਾ, ਅਸੀਂ ਉਬਾਲ ਲਏ ਨੇ ਤੇ ਇਹਦੇ ਵਿੱਚ ਅਸੀਂ ਦੇਸੀ ਘੀ ਵਿੱਚ ਬਣਦਾ, ਅਸੀਂ ਇਹਨੂੰ ਸ਼ਲਗਮਾਂ ਦਾ ਸਾਗ ਕਹਿੰਦੇ ਆਂ, ਘੋਟਵਾਂ ਸਾਗ ਕਹਿੰਦੇ ਨੇ ਅਸੀਂ ਪੰਜਾਬੀ ਵਿੱਚ। ਪਰ ਨਾ ਜੋ ਹੁਣ ਮੈਂ ਬਣਾਨੀ ਆਂ ਨਾ, ਉਹ ਸਾਗ ਨਹੀਂ ਰਿਹਾ, ਉਹ ਸ਼ਲਗਮਾਂ ਦਾ ਭੜਥਾ ਜੇ। ਚਲੋ ਹੁਣ ਬਣਾਉਣਾ ਸ਼ੁਰੂ ਕਰਦੇ ਹਾਂ ਭੜਥਾ। ਸਾਡਾ ਬਣ ਰਿਹਾ ਹੈ ਤੇ ਇਹਨੂੰ ਨਾ ਅਸੀਂ ਘੋਟ ਲੈਣਾ, ਜਿਹਨੂੰ ਕਹਿੰਦੇ ਆ, ਹੈ ਨਾ। ਹੁਣ ਭੜਥਾ ਵੀ ਤੇ ਐਵੇਂ ਹੀ ਬਣਦਾ ਹੈ, ਲੇਕਿਨ ਕਈ ਲੋਕ ਨਾ ਇਹਦੇ ਵਿੱਚ ਬਹੁਤ ਗੁੜ ਜਿਹਾ ਪਾ ਕੇ ਮਿੱਠਾ ਹੀ ਮਿੱਠਾ ਕਰ ਲੈਂਦੇ ਆ। ਨਹੀਂ, ਇਹਦੇ 'ਚ ਅਸੀਂ ਨਮਕ ਪਾਇਆ, ਗੁੜ ਵੀ ਪਾਇਆ ਹੈ। ਮੈਂ ਇਹਨੂੰ ਉਬਾਲਣ ਲੱਗਿਆ ਇੰਨੀ ਕੁ ਡਲੀ ਗੁੜ ਦੀ ਵੀ ਪਾਈ ਹੈ ਤੇ ਪਾਣੀ ਕੱਢ ਦਿੱਤਾ ਖਾਰਾ ਜਿਹਾ, ਤੇ ਇਹ ਜਿਹੜਾ ਅਸੀਂ ਘੋਟ ਲਿਆ ਸਾਗ। ਜੀ ਤੁਸੀਂ ਭੜਥੇ ਵਾਂਗ ਵਾਹਵਾ ਸਾਰੇ ਨਾ ਪਿਆਜ਼ ਪਾ ਲਓ। ਪਿਆਜ਼ ਪਾ ਕੇ ਤੇ ਇਹਨਾਂ ਨੂੰ ਸੋਹਣੀ ਤਰ੍ਹਾਂ, ਦੇਖੋ, ਅੱਜ ਮੈਂ ਆਪਣੇ ਗੈਸਟਾਂ ਨੂੰ ਖਵਾਉਣਾ ਜੇ, ਤੇ ਨਾਲ ਕੁੜੀ ਨੂੰ ਕਹਾਂਗੀ ਮੱਕੀ ਦੀ ਰੋਟੀ ਵੀ ਬਣਾ ਦੇਗੀ, ਲੈ ਕੇ ਜਾਵਾਂਗੀ ਮੈਂ ਆਪਦੀ ਭੈਣ ਦੇ ਘਰ, ਬਣਾ ਤੇ ਮੈਂ ਇੱਥੇ ਹੀ ਰਹੀ ਹਾਂ। ਤੇ ਇਹ ਦੇਖੋ ਜੀ, ਫਿਰ ਇਹਨੂੰ ਮੱਕੀ ਦੀ ਰੋਟੀ ਨਾਲ ਖਾਓ ਨਾ ਤੇ ਸਵਾਦ ਹੀ ਆ ਜਾਂਦਾ ਹੈ, ਬਹੁਤ ਮਜ਼ੇਦਾਰ ਬਣਦੀ ਹੈ। ਪਿਆਜ਼ ਭੁੰਨ ਲੈਂਦੇ ਹਾਂ। ਇੰਨੇ ਬੜੇ ਇਹਦੇ 'ਚ ਟਮਾਟਰ। ਦੇਖੋ ਜੀ, ਜੇ ਤੁਸੀਂ ਇੱਦਾਂ ਬਣਾਓਗੇ, ਜਿਹੜੇ ਸ਼ਲਗਮ ਨਹੀਂ ਖਾਂਦੇ ਨਾ, ਉਹ ਵੀ ਖਾਣੇ ਸ਼ੁਰੂ ਹੋ ਜਾਣ। ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਸ਼ਲਗਮ ਹੈ। ਤੁਸੀਂ ਖਵਾ ਕੇ ਤਾਂ ਵੇਖੋ, ਕਿੰਨੇ ਸਵਾਦ ਬਣਦੇ ਨੇ। ਮੇਰੇ ਦਫ਼ਤਰ 'ਚ ਨਾ ਕੁੜੀਆਂ ਮੇਰੇ ਕੋਲ ਆਲਵੇਜ਼ ਨਾ ਮੰਗਦੀਆਂ ਸੀ, ਕਹਿੰਦੀਆਂ ਸੀ, "ਦੀਦੀ, ਤੁਸੀਂ ਉਹ ਵਾਲੇ ਸ਼ਲਗਮ ਬਣਾ ਕੇ ਲਿਆਓ ਜਿਹੜੇ ਤੁਸੀਂ ਬਣਾਉਂਦੇ ਹੋ", ਰਾਈਟ? ਤੇ ਮੈਂ ਬਹੁਤ ਸਾਰੇ ਲੋਕਾਂ ਨੂੰ ਇਹ ਸ਼ਲਗਮ ਬਣਾਉਣੇ ਸਿਖਾਏ, ਕਿਉਂ ਨਾ ਮੈਂ ਆਪਣੇ ਵਿਊਅਰਸ ਨੂੰ ਵੀ ਦਿਖਾਵਾਂ। ਕਿਆ ਬਾਤ ਹੈ, ਸ਼ਲਗਮਾਂ ਦਾ ਭੜਥਾ। ਉਬਾਲਣ ਲੱਗਿਆ ਨਮਕ ਪਾਇਆ ਸੀ ਅੱਧਾ ਚਮਚਾ, ਚਮਚਾ ਹੋਰ ਪਾ ਦਿੱਤਾ। ਤੇ ਇਹਦੇ ਵਿੱਚ ਨਾ ਹਰੀ ਮਿਰਚ ਨਾਲੋਂ ਲਾਲ ਮਿਰਚ ਬਹੁਤ ਅੱਛੀ ਲੱਗਦੀ ਹੈ। ਉਹ ਇਸ ਕਰਕੇ ਲੱਗਦੀ ਹੈ ਵੀ ਕਿਉਂਕਿ ਅਸੀਂ ਲਾਲ, ਲੈ, ਮੈਂ ਤੇ ਸਾਰੀ ਘੱਤ ਦਿੱਤੀ, ਲਓ। ਤੇ ਇਹ ਇਸ ਕਰਕੇ ਲੱਗਦੀ ਹੈ ਕਿ ਇਹ ਲਾਲ ਰੰਗ ਦਾ ਅਸੀਂ ਸ਼ਲਗਮਾਂ ਦਾ ਭੜਥਾ ਬਣਾਉਣਾ ਹੈ। ਭੜਥੇ ਦੇ ਵਿੱਚ ਲਾਲ ਜਿੰਨੀ ਸਵਾਦ ਲੱਗਦੀ ਹੈ ਨਾ, ਉਹ ਨਹੀਂ ਲੱਗਦੀ। ਦੇਖੋ ਜੀ, ਪਿਆਜ਼ ਪਾ ਲਏ ਨੇ। ਇਹਨਾਂ ਨੂੰ ਇੰਨਾ ਜ਼ਿਆਦਾ ਪਕਾਉਣਾ ਨਹੀਂ ਹੈ ਕਿ ਅਸੀਂ ਬਰਾਊਨ ਕਰਨਾ ਇਹਨੂੰ ਨਾ, ਕੱਚਾ ਕੱਚਾ ਜਿਹੜਾ ਪਿਆਜ਼ ਹੈ ਉਹ ਇਹਦੇ ਵਿੱਚ ਬਹੁਤ ਟੇਸਟੀ ਲੱਗਦਾ ਹੈਗਾ ਵੇ। ਤੇ ਹੁਣ ਇਹਦੇ ਬਸ ਅਸੀਂ ਨਾਲ ਹੀ ਟਮਾਟਰ ਪਾ ਦੇਣੇ ਨੇ। ਟਮਾਟਰ ਕਿੰਨੇ ਕੱਟੇ ਬੇਟਾ? ਚਾਰ ਕੇ ਪੰਜ?
ਪੰਜ।
ਪੰਜ। ਪੰਜ ਟਮਾਟਰ ਪਾਏ ਨੇ। 2 ਕਿਲੋ ਸਾਡੇ ਕੋਲ ਸ਼ਲਗਮ ਸੀਗਾ। ਤੁਸੀਂ ਪੁੱਛੋਗੇ, ਆਂਟੀ, ਸ਼ਲਗਮ ਦਾ ਸਾਗ ਬਣਾ ਰਹੇ ਹੋ, ਭੜਥਾ ਬਣਾ ਰਹੇ ਹੋ ਕਿ ਮੀਟ ਬਣਾ ਰਹੇ ਹੋ? ਹਾਂ, ਇਹ ਤੁਹਾਨੂੰ ਜ਼ਿਆਦਾ ਸਵਾਦ ਲੱਗੇਗਾ ਮੀਟ ਨਾਲੋਂ ਵੀ। ਤੇ ਦੇਖਣਾ ਜਰਾ ਬਣਾ ਕੇ, ਅੱਜ ਮੈਂ ਤਾਂ ਆਪਣੇ ਮਹਿਮਾਨਾਂ ਨੂੰ ਖਵਾਵਾਂਗੀ। ਟਮਾਟਰ ਜਿਹੜੇ ਨੇ ਉਹ ਗਲ ਗਏ ਨੇ, ਹੁਣ ਪੱਕ ਗਏ ਨੇ। ਤੇ ਇਹ ਜਿਹੜਾ ਸਾਗ ਸਾਡਾ ਹੈਗਾ, ਜਿਹਨੂੰ ਅਸੀਂ ਭੜਥਾ ਵਾਲਾ ਕਹਿੰਦੇ ਆ ਸ਼ਲਗਮ, ਇਹ ਜਿਹੜੇ ਆ ਇਹਦੇ ਵਿੱਚ ਪਾ ਦੇਣੇ ਆ, ਠੀਕ ਹੈ? ਪਾਣੀ ਨਹੀਂ ਹੋਣਾ ਚਾਹੀਦਾ। ਇੱਕ ਇੰਸਟਰਕਸ਼ਨ ਬੜੀ ਜ਼ਰੂਰੀ ਜੇ ਇਹਦੇ ਵਾਸਤੇ, ਗਰਮ ਮਸਾਲਾ ਇਹਦੇ ਜੇ ਪਾਓਗੇ ਤਾਂ ਸਾਗ ਬੇਸਵਾਦਾ ਹੋ ਜਾਏਗਾ। ਗਰਮ ਮਸਾਲਾ ਬਿਲਕੁਲ ਨਹੀਂ ਪਾਣਾ। ਤੇ ਇਹਨੂੰ ਹੁਣ ਸੋੜਨਾ ਤੇ ਜਦ ਤੱਕ ਇਹਦਾ ਪਾਣੀ ਸੁੱਕ ਜਾਏਗਾ ਪਕਾਉਂਦੇ ਰਹਿਣਾ, ਪਾਣੀ ਨੂੰ ਪੂਰੀ ਤਰ੍ਹਾਂ ਡਰਾਈ ਕਰ ਲੈਣਾ। ਖੱਟਾ ਮਿੱਠਾ ਕਰਨ ਵਾਸਤੇ ਇਹਦੇ 'ਚ ਨਾ ਅਸੀਂ ਪਾਵਾਂਗੇ ਨਿੰਬੂ ਦਾ ਰਸ। ਆਪਸ਼ਨਲ ਹੈ, ਛੱਡ ਦਿਓ, ਨਹੀਂ ਮਿੱਠਾ ਚੰਗਾ ਲੱਗਦਾ ਤੇ ਠੀਕ ਹੈ। ਜੇ ਖੱਟਾ ਮਿੱਠਾ ਖਾਣਾ ਹੈ ਤਾਂ ਫਿਰ ਇਹ ਪਾ ਲੈਣਾ। ਜੇ ਖੂਬਸੂਰਤ ਖਾਣਾ ਹੈ ਤਾਂ ਧਨੀਆ ਜਿਹੜਾ ਵੇ ਉਹ ਵੀ ਪਾ ਲਓ, ਉਹ ਵੀ ਘਰ ਦਾ ਬਹੁਤ ਵਧੀਆ ਵਾਲਾ। ਤੇ ਬਣ ਕੇ ਤਿਆਰ ਹੋ ਗਿਆ ਜੇ ਕਿ ਹਲਵਾ ਵਰਗਾ ਸਾਗ ਹੈ। ਇਹਨੂੰ ਤੁਸੀਂ ਸ਼ਲਗਮਾਂ ਦਾ ਸਾਗ ਕਹਿ ਸਕਦੇ ਹੋ, ਇਹਨੂੰ ਤੁਸੀਂ ਭੜਥਾ ਕਹਿ ਸਕਦੇ ਹੋ, ਇਹਨੂੰ ਕਈ ਲੋਕ ਹਲਵਾ ਵੀ ਸੱਦ ਲੈਂਦੇ ਆ। ਚਲੋ ਜੀ, ਅੱਜ ਦੀ ਸਬਜ਼ੀ ਹੋ ਗਈ ਤਿਆਰ, ਜਾਏਗੀ ਵਿਆਹ ਵਾਲੇ ਘਰ। Thank you.